ਪਤਨੀ ਦੇ ਵੱਲੋਂ ਸਾਰੀ ਰਾਤ ਸਰਚ ਕੀਤੀ ਜਾਂਦੀ ਹੈ। ਉਹ YouTube ਤੇ ਇਹ ਸਰਚ ਕਰ ਰਹੀ ਸੀ ਕਿ ਆਖਿਰਕਾਰ ਪਤੀ ਨੂੰ ਆਸਾਨ ਮੌਤ ਕਿਵੇਂ ਦਿੱਤੀ ਜਾ ਸਕਦੀ ਹੈ, ਜਿਸ ਦੇ ਵਿੱਚ ਨਾ ਤਾਂ ਕਿਸੇ ਚਾਕੂ, ਛੁਰੀ, ਹਥਿਆਰ ਦੀ ਵਰਤੋਂ ਕਰਨੀ ਪਵੇ ਅਤੇ ਨਾ ਹੀ ਉਸ ਦੀ ਦੇਹ ਨੂੰ ਟਿਕਾਣੇ ਲਾਉਣ ਦੀ ਨੌਬਤ ਆਵੇ। ਸਰਚਿੰਗ ਕਰਨ ਤੋਂ ਬਾਅਦ ਇਸ ਪਤਨੀ ਦੇ ਵੱਲੋਂ ਆਪਣੇ ਬॉयਫ੍ਰੈਂਡ ਨੂੰ ਫੋਨ ਕੀਤਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਆਈਡੀਆ ਮਿਲ ਚੁੱਕਿਆ ਹੈ। ਇਹ ਆਈਡੀਆ ਸੀ ਆਪਣੇ ਪਤੀ ਨੂੰ ਇੱਕ ਇਹੋ ਜਿਹੀ ਮੌਤ ਦੇਣ ਦਾ ਜਿਸ ਤੋਂ ਬਾਅਦ ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ, ਕਿਉਂਕਿ ਇਸ ਪਤੀ ਦੇ ਕੰਨ ਦੇ ਵਿੱਚ ਹੀ ਜ਼ਹਿਰ ਪਾ ਦਿੱਤਾ ਗਿਆ ਸੀ। ਇੱਕ ਇਹੋ ਜਿਹੀ ਪਤਨੀ ਜਿਹਨੇ ਪੂਰੀ ਸਕੀਮ ਬਣਾਈ ਕਿ ਮੈਂ ਸੁੱਤੇ ਪਏ ਪਤੀ ਦੇ ਕੰਨ ਦੇ ਵਿੱਚ ਜ਼ਹਿਰ ਪਾਵਾਂਗੀ ਅਤੇ ਉਸ ਤੋਂ ਬਾਅਦ ਉਸ ਦੀ ਜਾਨ ਲੈ ਲਵਾਂਗੀ। ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋਣਾ, ਕਿਸੇ ਹਥਿਆਰ ਦੀ ਜ਼ਰੂਰਤ ਵੀ ਨਹੀਂ ਪੈਣੀ ਅਤੇ ਕਿਸੇ ਨੂੰ ਪਤਾ ਤੱਕ ਵੀ ਨਹੀਂ ਲੱਗੇਗਾ ਕਿ ਮੈਂ ਆਪਣੇ ਪਤੀ ਨੂੰ ਮਾਰ ਚੁੱਕੀ ਹਾਂ। ਦਰਅਸਲ ਇਹ ਕਹਾਣੀ ਹੈ ਉਸ ਪਤੀ ਪਤਨੀ ਦੀ ਜਿਨ੍ਹਾਂ ਦੇ ਵਿਆਹ ਨੂੰ ਕਾਫੀ ਸਮਾਂ ਹੋਣ ਤੋਂ ਬਾਅਦ ਘਰ ਦੇ ਵਿੱਚ ਬੱਚੇ ਵੀ ਹੋ ਗਏ ਸੀ, ਪਰ ਇਸ ਪਤੀ ਨੂੰ ਸ਼ਰਾਬ ਪੀਣ ਦੀ ਲਤ ਲੱਗੀ ਹੋਈ ਸੀ। ਉਹ ਅਕਸਰ ਹੀ ਘਰ ਦੇ ਵਿੱਚ ਸ਼ਰਾਬ ਪੀ ਕੇ ਆਉਂਦਾ ਸੀ, ਲੜਾਈ ਝਗੜਾ ਕਰਦਾ ਤੇ ਪਤਨੀ ਦੇ ਨਾਲ ਕੁੱਟਮਾਰ ਕਰਦਾ ਸੀ। ਇਹ ਖੁਦ ਇੱਕ ਲਾਇਬ੍ਰੇਰੀ ਦੇ ਵਿੱਚ ਲੱਗਿਆ ਹੋਇਆ ਸੀ, ਪਰ ਉਸ ਦੀ ਪਤਨੀ ਠੇਲਾ ਚਲਾਉਂਦੀ ਸੀ, ਜਿਸ ਦੇ ਵਿੱਚ ਉਹ ਦਾਲ, ਸਬਜ਼ੀ, ਰੋਟੀ ਵਗੈਰਾ ਵੇਚਦੀ ਹੁੰਦੀ ਸੀ ਤਾਂ ਕਿ ਲੋਕਾਂ ਦਾ ਢਿੱਡ ਭਰ ਕੇ ਕੁਝ ਪੈਸੇ ਕਮਾ ਸਕੇ। ਹੌਲੀ ਹੌਲੀ ਕਰਦੇ ਕਰਾਂਦੇ ਪਤਨੀ ਨੇ ਜਦੋਂ ਦੇਖਿਆ ਕਿ ਪਤੀ ਘਰ ਤੋਂ ਬਾਹਰ ਰਹਿਣ ਲੱਗ ਪਿਆ, ਤਾਂ ਉਸ ਦੇ ਠੇਲੇ ਦੇ ਕੋਲ ਕੁਝ ਬੰਦੇ ਆਉਂਦੇ ਸੀ, ਜਿਸ ਦੇ ਨਾਲ ਉਸ ਦਾ ਸੰਪਰਕ ਹੋ ਗਿਆ, ਦੋਸਤੀ ਹੋ ਗਈ ਅਤੇ ਫਿਰ ਉਹਨਾਂ ਦਾ ਆਪਸ ਦੇ ਵਿੱਚ ਰਿਸ਼ਤਾ ਬਣ ਗਿਆ। ਪਤੀ ਕਈ ਕਈ ਦਿਨ ਘਰ ਨਹੀਂ ਆਉਂਦਾ ਸੀ, ਆਂਦਾ ਵੀ ਸੀ ਤਾਂ ਨਸ਼ੇ ਦੇ ਵਿੱਚ ਟੁੰਨ ਹੁੰਦਾ ਸੀ ਤੇ ਇੱਧਰ ਪਤਨੀ ਆਪਣੇ ਇਸ ਦੋਸਤ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਸੀ। ਪਰ ਜਦੋਂ ਪਤੀ ਨੂੰ ਇਹ ਅਹਿਸਾਸ ਹੋਣਾ ਸ਼ੁਰੂ ਹੋਇਆ ਕਿ ਉਸ ਦਾ ਪਰਿਵਾਰ ਇਸ ਸ਼ਰਾਬ ਦੇ ਕਾਰਨ ਉਸ ਤੋਂ ਦੂਰ ਹੋ ਰਿਹਾ ਹੈ, ਤਾਂ ਉਹਨੇ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਉਸਨੇ ਸ਼ਰਾਬ ਛੱਡਣੀ ਸ਼ੁਰੂ ਕਰ ਦਿੱਤੀ, ਆਪਣੇ ਘਰ ਦੇ ਵਿੱਚ ਜ਼ਿਆਦਾ ਸਮਾਂ ਉਸਨੇ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਪਰ ਪਤਨੀ ਨੂੰ ਆਪਣੇ ਪਤੀ ਦਾ ਇਸ ਤਰ੍ਹਾਂ ਦੇ ਨਾਲ ਸੁਧਰਨਾ ਸ਼ਾਇਦ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਉਸ ਦੀ ਦੋਸਤੀ ਖਰਾਬ ਹੋ ਰਹੀ ਸੀ ਜੋ ਕਿ ਉਸਨੇ ਇੱਕ ਨਵੇਂ ਬੰਦੇ ਦੇ ਨਾਲ ਪਾਈ ਸੀ। ਪਤੀ ਜਦੋਂ ਟਾਈਮ ਸਿਰ ਘਰ ਆ ਜਾਂਦਾ ਸੀ ਤਾਂ ਪਤਨੀ ਬਾਹਰ ਨਹੀਂ ਜਾ ਪਾਉਂਦੀ ਸੀ ਅਤੇ ਨਾ ਹੀ ਆਪਣੇ ਉਸ ਦੋਸਤ ਨੂੰ ਘਰ ਦੇ ਵਿੱਚ ਬੁਲਾ ਪਾਉਂਦੀ ਸੀ। ਹੌਲੀ ਹੌਲੀ ਕਰਦੇ ਕਰਾਂਦੇ ਉਸ ਦਾ ਪਤੀ ਤਾਂ ਸੁਧਰ ਰਿਹਾ ਸੀ, ਪਰ ਪਤਨੀ ਫਿਰ ਵੀ ਝਗੜਾ ਕਰਦੀ ਰਹਿੰਦੀ ਸੀ ਕਿ ਤੇਰੀ ਕਮਾਈ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਹੁਣ ਤੱਕ ਮੈਂ ਹੀ ਘਰ ਨੂੰ ਦੇਖਦੀ ਆਈ ਹਾਂ, ਤੂੰ ਕੀਤਾ ਹੀ ਕੀ ਹੈ ਇਸ ਪਰਿਵਾਰ ਦੇ ਲਈ। ਇਹੋ ਜਿਹੀਆਂ ਗੱਲਾਂ ਜਿਸ ਦੇ ਕਾਰਨ ਪਤੀ ਦੁਖੀ ਹੁੰਦਾ, ਪਰ ਉਹ ਚਾਹੁੰਦਾ ਸੀ ਕਿ ਆਪਣੀ ਪਤਨੀ ਨੂੰ ਕਿਸੇ ਤਰ੍ਹਾਂ ਉਹ ਮਨਾ ਲਵੇ। ਇਸ ਤੋਂ ਮਗਰੋਂ ਪਤਨੀ ਦੇ ਵੱਲੋਂ ਚਾਲ ਚੱਲੀ ਜਾਂਦੀ ਹੈ, ਆਪਣੇ ਉਸ ਦੋਸਤ ਨੂੰ ਪਤੀ ਦੇ ਨਾਲ ਮੁਲਾਕਾਤ ਕਰਵਾ ਦਿੱਤੀ ਜਾਂਦੀ ਹੈ, ਜੋ ਕਿ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਹ ਸ਼ਰਾਬ ਪੀਣ ਦਾ ਸ਼ੌਕੀਨ ਹੈ। ਸ਼ਰਾਬ ਛੱਡਣ ਦੀ ਉਹ ਕੋਸ਼ਿਸ਼ ਕਰ ਰਿਹਾ ਸੀ ਪਤੀ, ਪਰ ਇਸ ਬॉयਫ੍ਰੈਂਡ ਦੇ ਵੱਲੋਂ ਪਤੀ ਨੂੰ ਇਨਵਾਈਟ ਕੀਤਾ ਜਾਂਦਾ ਹੈ ਕਿ ਤੂੰ ਫਲਾਣੀ ਥਾਂ ਤੇ ਆ ਜਾਵੀਂ, ਉੱਥੇ ਇੱਕ ਦੋ ਜਾਣੇ ਹੋਰ ਹੋਣਗੇ, ਆਪਾਂ ਬੈਠ ਕੇ ਸ਼ਰਾਬ ਪੀਵਾਂਗੇ। ਇਹ ਪੂਰੀ ਗਿਣੀ ਮਿੱਥੀ ਸਕੀਮ ਦੇ ਤਹਿਤ ਇੱਥੇ ਪਤਨੀ ਵੀ ਮੌਜੂਦ ਹੁੰਦੀ ਹੈ ਬਾਅਦ ਦੇ ਵਿੱਚ ਅਤੇ ਫਿਰ ਆਪਣੇ ਪਤੀ ਨੂੰ ਪਤਨੀ ਦੇ ਵੱਲੋਂ ਇਸ ਬॉयਫ੍ਰੈਂਡ ਦੇ ਨਾਲ ਮਿਲ ਕੇ ਮਾਰ ਮੁਕਾਇਆ ਜਾਂਦਾ ਹੈ। ਪਰ ਪਤੀ ਦੀਆਂ ਅੱਖਾਂ ਜਦੋਂ ਬੰਦ ਹੋ ਰਹੀਆਂ ਸੀ ਤਾਂ ਉਹਨੇ ਦੇਖ ਲਿਆ ਸੀ ਕਿ ਇਹਨਾਂ ਸਾਰਿਆਂ ਦੇ ਨਾਲ ਮੇਰੀ ਪਤਨੀ ਵੀ ਖੜੀ ਹੈ। ਪੂਰਾ ਡਰਾਮਾ ਕੀਤਾ ਜਾਂਦਾ ਹੈ ਪਤਨੀ ਦੇ ਵੱਲੋਂ। ਘਰ ਉਹ ਚਲੀ ਜਾਂਦੀ ਹੈ ਉਸ ਦਿਨ ਤੋਂ ਬਾਅਦ ਅਤੇ ਜਾ ਕੇ ਆਖਦੀ ਹੈ ਕਿ ਮੇਰਾ ਪਤੀ ਘਰ ਨਹੀਂ ਆ ਰਿਹਾ, ਉਹ ਲਾਪਤਾ ਹੈ, ਗਾਇਬ ਹੋ ਚੁੱਕਿਆ ਹੈ, ਕੋਈ ਇਸ ਨੂੰ ਲੈ ਗਿਆ ਹੋਣਾ, ਉਹ ਕਿਤੇ ਚਲਾ ਗਿਆ ਹੋਣਾ ਮੈਨੂੰ ਛੱਡ ਕੇ। ਪਰ ਜਦੋਂ ਪੁਲਿਸ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ ਤਾਂ ਪੁਲ ਦੇ ਹੇਠਾਂ ਮ੍ਰਿਤਕ ਦੇਹ ਮਿਲ ਜਾਂਦੀ ਹੈ। ਫਿਰ ਸ਼ਨਾਖਤ ਕੀਤੀ ਜਾਂਦੀ ਹੈ ਪਤਨੀ ਦੇ ਵੱਲੋਂ, ਪੂਰਾ ਡਰਾਮਾ ਕੀਤਾ ਜਾਂਦਾ ਹੈ ਕਿ ਇਹ ਮੇਰਾ ਪਤੀ ਮਰ ਚੁੱਕਿਆ। ਪਰ ਜਦੋਂ ਗੱਲ ਆਉਂਦੀ ਹੈ ਕਿ ਇਸ ਦਾ ਪੋਸਟਮਾਰਟਮ ਕਰਾਇਆ ਜਾਵੇ ਤਾਂ ਪਤਨੀ ਹੰਗਾਮਾ ਕਰਦੀ ਹੈ ਕਿ ਅਸੀਂ ਇਸ ਤਰ੍ਹਾਂ ਨਹੀਂ ਕਰਨ ਦੇਵਾਂਗੇ, ਮੇਰੇ ਪਤੀ ਦਾ ਚੀਰ ਫਾੜ ਨਹੀਂ ਹੋਵੇਗਾ। ਪੁਲਿਸ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ ਹੈ ਅਤੇ ਫਿਰ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਉਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕੰਨ ਦੇ ਵਿੱਚ ਜ਼ਹਿਰ ਪਾ ਕੇ ਇਸ ਨੂੰ ਮਾਰਿਆ ਗਿਆ, ਇਹ ਸਭ ਕੁਝ ਪਤਾ ਲੱਗ ਜਾਂਦਾ ਹੈ ਤੇ ਨਾਲ ਹੀ ਸ਼ਰਾਬ ਪੀਣ ਤੇ ਪਿਲਾਉਣ ਦੀ ਪੂਰੀ ਕਹਾਣੀ ਵੀ ਪੁਲਿਸ ਦੇ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਇਸ ਪਤਨੀ ਅਤੇ ਉਸ ਦੇ ਬॉयਫ੍ਰੈਂਡ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਉਹਨਾਂ ਦੇ ਬੱਚੇ ਅੱਜ ਆਪਣੀ ਹੀ ਮਾਂ ਤੇ ਥੂ ਥੂ ਕਰ ਰਹੇ ਨੇ ਕਿ ਇਸਨੇ ਕਿਹੋ ਜਿਹਾ ਘਿਨਾਉਣਾ ਕੰਮ ਕੀਤਾ ਹੈ। ਦੂਸਰੇ ਪਾਸੇ ਉਹ ਪਿਤਾ ਜੋ ਕਿ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਵਾਪਸ ਮੁੜਨਾ ਸ਼ੁਰੂ ਕਰਦਾ ਹੈ, ਬੁਰੀਆਂ ਆਦਤਾਂ ਨੂੰ ਛੱਡਣਾ ਚਾਹੁੰਦਾ ਸੀ ਅਤੇ ਆਪਣੀ ਪਤਨੀ ਦੇ ਪਿਆਰ ਨੂੰ ਪਾਉਣ ਦੇ ਲਈ ਸਭ ਕੁਝ ਕਰਨ ਨੂੰ ਤਿਆਰ ਸੀ। ਤੇਲੰਗਾਨਾ ਦੀ ਇਹ ਸਾਰੀ ਘਟਨਾ ਸੀ ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਨੂੰ ਬੇਰਹਿਮੀ ਨਾਲ ਮਾਰਿਆ ਗਿਆ।